ਆ ਗਿਆ ਫੈਮਿਲੀ ਵੀਜ਼ਾ। ਮੇਰੇ ਦੋਸਤ ਦਾ ਫੈਮਿਲੀ ਵੀਜ਼ਾ ਆਇਆ। ਉਹਦੇ ਨਾਲ ਕੱਲ੍ਹ ਮੇਰੀ ਗੱਲਬਾਤ ਹੋਈ ਅਤੇ ਉਹਨੇ ਮੈਨੂੰ ਦੱਸਿਆ ਵੀ ਆਹ ਡਾਕੂਮੈਂਟ ਲੱਗੇ। ਉਹੀ ਮੈਂ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਗਾ। ਧਿਆਨ ਨਾਲ ਤੁਸੀਂ ਦੇਖਿਓ ਕਿ ਕੀ ਕੀ ਡਾਕੂਮੈਂਟ ਲੱਗੇ, ਕਿਵੇਂ ਉਸਨੇ ਆਪਣਾ ਫੈਮਿਲੀ ਵੀਜ਼ਾ ਅਪਲਾਈ ਕੀਤਾ ਅਤੇ ਕਿੰਨੇ ਪੈਸੇ ਲੱਗੇ। ਬਹੁਤ ਹੀ ਘੱਟ ਪੈਸੇ ਲੱਗਦੇ ਆ, ਅਗਰ ਜਾਣਕਾਰੀ ਬੰਦੇ ਨੂੰ ਹੋਵੇ ਤਾਂ। ਕੋਈ ਵੀ ਇੱਕ ਗੱਲ ਵੀ ਕੋਈ ਤੁਸੀਂ ਕੋਈ ਮਿਸ ਨਾ ਕਰ ਜਿਓ, ਠੀਕ ਹੈ ਨਾ? ਧਿਆਨ ਨਾਲ ਦੇਖਿਓ ਵੀ ਕੀ ਕੀ ਡਾਕੂਮੈਂਟ ਲੱਗੇ, ਕਿੰਨੇ ਪੈਸੇ ਲੱਗੇ ਅਤੇ ਸਾਰੀ ਗੱਲਬਾਤ ਮੈਂ ਚਲੋ ਤੁਹਾਡੇ ਨਾਲ ਸ਼ੇਅਰ ਕਰਦਾ। ਇੱਕ ਤਾਂ ਆਪਣਾ ਇੱਥੇ ਭਾਵੇਂ ਤੁਸੀਂ 5-6 ਮਹੀਨੇ ਆਏ ਹੋ, ਕੋਈ ਗੱਲ ਨਹੀਂ, ਠੀਕ ਹੈ ਨਾ? ਜੇ ਤੁਸੀਂ ਆਪਣੀ ਫੈਮਿਲੀ ਦਾ ਕੋਈ ਵੀ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਜਾਂ ਤੁਹਾਡੇ ਘਰ ਵਾਲੀ ਆ, ਬੱਚੇ ਆ, ਮੰਮੀ ਡੈਡੀ ਆ, ਕੋਈ ਵੀ ਆ, ਠੀਕ ਆ, ਅਪਲਾਈ ਕਰ ਸਕਦੇ ਹੋ। ਤੁਹਾਡੇ ਕੋਲ TRC card ਹੋਣਾ ਚਾਹੀਦਾ ਬਸ, ਠੀਕ ਹੈ ਨਾ? ਅਤੇ ਦੂਸਰਾ ਨੰਬਰ, ਤੁਹਾਨੂੰ ਬੈਂਕ ਅਕਾਊਂਟ ਸਟੇਟਮੈਂਟ ਦੇਣੀ ਪੈਣੀ ਹੈ, ਠੀਕ ਆ। ਬੈਂਕ ਅਕਾਊਂਟ ਸਟੇਟਮੈਂਟ 6 ਮਹੀਨੇ ਪੁਰਾਣੀ ਹੋਣੀ ਚਾਹੀਦੀ ਹੈ ਇੱਥੇ। ਅਤੇ ਇੱਕ ਜਣੇ ਦਾ ਅਗਰ ਤੁਸੀਂ ਵੀਜ਼ਾ ਅਪਲਾਈ ਕਰਵਾਉਣਾ ਆਪਣੀ ਫੈਮਿਲੀ 'ਚੋਂ, ਅਤੇ 14-15 ਹਜ਼ਾਰ ਰੌਣ ਚਾਹੀਦੇ ਆ 6 ਮਹੀਨੇ ਪੁਰਾਣੇ ਬੈਂਕ 'ਚ, ਠੀਕ ਆ, ਸਟੇਟਮੈਂਟ। ਦੂਜਾ ਨੰਬਰ, ਤੁਹਾਡੀ ਕੰਪਨੀ ਦਾ ਕੰਟਰੈਕਟ ਪੇਪਰ ਲੱਗਣਾ ਗਾ ਉਹਦੇ ਉੱਤੇ, ਠੀਕ ਆ, ਉਹ ਤੁਹਾਨੂੰ ਲੱਗਣਾ ਗਾ, ਉਹ ਲੈਣਾ ਜ਼ਰੂਰੀ ਆ ਤੁਸੀਂ। ਅਤੇ ਤੁਹਾਡੇ ਕੋਲ ਇੱਕ ਵਧੀਆ ਜਿਹਾ ਘਰ ਰਹਿਣ ਨੂੰ ਚਾਹੀਦਾ, ਠੀਕ ਆ। ਉਹ ਵੀ ਮੰਗਦੇ ਆ ਕਿ ਤੁਸੀਂ ਆਪਣੀ ਫੈਮਿਲੀ ਨੂੰ ਬੁਲਾਓਗੇ ਤਾਂ ਉਹਨੂੰ ਰੱਖਣਾ ਕਿੱਥੇ ਆ, ਕਿਸ ਤਰ੍ਹਾਂ ਵੀ ਉਹਦੀ ਦੇਖਭਾਲ ਕਰਨੀ ਆ, ਇਹ ਸਾਰਾ ਕੁਛ ਚਾਹੀਦਾ ਗਾ, ਠੀਕ ਹੈ। ਤੁਹਾਡੇ ਕੋਲ ਇੱਕ ਘਰ ਵਧੀਆ ਰਹਿਣ ਨੂੰ ਹੋਊਗਾ। ਤੁਸੀਂ ਹੋਟਲ ਵੀ ਬੁੱਕ ਕਰਵਾ ਸਕਦੇ ਹੋ ਇੱਕ ਮਹੀਨੇ ਵਾਸਤੇ ਅਤੇ ਉਹ ਦਿਖਾ ਸਕਦੇ ਹੋ ਵੀ ਅਸੀਂ ਆਹ ਹੋਟਲ ਬੁੱਕ ਕਰਵਾਇਆ, ਵੀ ਜਦੋਂ ਮੇਰਾ ਕੋਈ ਪਰਿਵਾਰ ਦਾ ਮੈਂਬਰ ਆਊਗਾ, ਮੈਂ ਉੱਥੇ ਉਹਨੂੰ ਰੱਖਣਾ ਗਾ। ਜਿੰਨੀ ਕੁ ਗੱਲਬਾਤ ਦਾ ਮੈਨੂੰ ਪਤਾ ਸੀਗਾ, ਮੈਂ ਤੁਹਾਨੂੰ ਦੱਸਤੀ ਹੈ, ਠੀਕ ਹੈ ਨਾ? ਬਾਕੀ ਵੱਧ ਅਤੇ ਕੀ ਕਹਿੰਦੇ ਆ ਦੂਸਰਾ, ਪੈਸੇ ਬਹੁਤ ਹੀ ਘੱਟ ਲੱਗਦੇ ਆ। ਪੈਸੇ 250-300 ਯੂਰੋ ਹੀ ਲੱਗਣਾ ਗਾ, ਇੱਦੂ ਵੱਧ ਨਹੀਂ ਲੱਗਣੇ। ਤੁਸੀਂ ਕਿਸੇ ਚੰਗੇ ਵਕੀਲ ਨਾਲ ਗੱਲਬਾਤ ਕਰਕੇ ਅਪਲਾਈ ਕਰਵਾ ਸਕਦੇ ਹੋ, ਠੀਕ ਹੈ ਨਾ? ਅਤੇ ਐਂ ਤਾਂ ਬੰਦੇ ਬਹੁਤ ਜ਼ਿਆਦਾ ਪੈਸੇ ਲਈ ਜਾਂਦੇ ਆ ਫੈਮਿਲੀ ਵੀਜ਼ੇ ਦੇ, ਅਤੇ ਇੰਨੇ ਨਹੀਂ ਲੱਗਦੇ, ਠੀਕ ਹੈ। ਅਤੇ ਪੈਸੇ ਤਾਂ ਬਹੁਤ ਘੱਟ ਹੀ ਲੱਗਦੇ ਆ।